ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਗੁਦਾਈਕੇ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਸੱਜਣੋ ਨੇੜੇ ਆ ਗਿਆ ਕੋਟ ਬੁੱਢਾ। ਬੱਬੂ ਦੀ ਬੇਰੀ ਗੁਰਦੁਆਰਾ ਮਸ਼ਹੂਰ ਆ ਸੱਜਣੋ, ਬੰਨ ਦੇ ਉੱਤੇ ਬੋਰਡ ਲੱਗਿਆ ਹੋਇਆ ਤੇ ਉੱਥੋਂ ਸੜਕ ਉੱਤਰਦੀ ਵੀਰ ਦੇ ਘਰ ਨੂੰ। ਗੁਰਜੰਟ ਆ ਵੀਰ ਦਾ ਨਾਂ, ਬਾਕੀ ਸਾਰੀ ਡਿਟੇਲ ਆਪਾਂ ਉਸ ਵੀਰ ਤੋਂ ਲਵਾਂਗੇ। ਪਹਿਲੀ ਵਾਰੀ ਸੱਜਣੋ ਇਸ ਵੀਰ ਦੀ ਵੀਡੀਓ ਕਰਨ ਲੱਗੇ ਆ। ਚਾਰ ਮੱਝਾਂ ਝੋਟੀਆਂ ਭਰਾ ਦੇ ਕੋਲੇ ਜਿਹੜੀਆਂ ਫੋਰ ਸੇਲ ਵਿਕਾਊ ਆ। ਜਿਹੜੀ ਵੀ ਪਸੰਦ ਆ ਜਾਂਦੀ ਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਸਾਹਮਣੇ ਚੱਲਦੀ ਸੱਜਣੋ ਲੰਡੀ ਮੈਂਹ ਸਕਰੀਨ ਤੇ, ਕਿੰਨਾ ਦੁੱਧ ਬਾਅਦ ਆ। ਆਹ ਕੱਟੀ ਇਹਦੇ ਕੋਲੇ ਆ, ਤੋਕੜ ਝੋਟੀ ਆ ਇੱਕ ਸੱਜਣੋ, ਆਹ ਨੀਲੀ ਰਾਵੀ ਦੀ ਬਗੈਰ ਬੱਚੇ ਤੋਂ। ਆਹ ਤਿਆਰ ਝੋਟੀ ਸੱਜਣੋ ਲੋਡ ਤੇ ਸੂਣ ਨੂੰ, ਸਾਫ ਸੁਥਰੀ ਕੱਟੀ ਪਲੂਣ ਤੇ ਇੱਕ ਥੋੜੀ ਜਿਹੀ ਕੱਚੀ ਮੈਂਹ, ਚੰਗੇ ਦੁੱਧ ਦੀ ਮਾਲਕਣ ਵੀਰ ਦੱਸਦਾ ਤੇ ਬਾਕੀ ਪਸੰਦ ਤੁਹਾਡੀ। ਨਵੇਂ ਸੱਜਣਾਂ ਨੂੰ ਰਿਕੁਐਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਲਿਓ। ਆਜੋ ਲਈਏ ਜਾਣਕਾਰੀ ਭਰਾ ਤੋਂ, ਝੋਟੀ ਤੋਂ ਸ਼ੁਰੂ ਕਰਦੇ ਹਾਂ, ਫਿਰ ਉਦੋਂ ਬਾਅਦ ਤੁਹਾਨੂੰ ਮੱਝ ਚਲਾ ਕੇ ਵਿਖਾਉਣੇ ਆ ਤੇ ਫਿਰ ਇਹ ਛੋਟੇ ਭਾਅ ਦੀਆਂ ਦੋ ਮਈਆਂ ਸੱਜਣੋ, ਮੰਨ ਕੇ ਚੱਲੋ ਵੀ ਚਾਲੀ ਚਾਲੀ ਦੇ ਭਾਅ ਤੋਂ ਵੀ ਥੱਲੇ ਵਾਲੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ?
ਠੀਕ ਠਾਕ, ਵਧੀਆ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਨਾ ਮੇਰੇ ਭਰਾ ਦਾ?
ਨਾਮ ਗੁਰਜੰਟ ਸਿੰਘ ਜੀ।
ਐਡਰੈਸ ਆਪਣਾ ਇੱਥੋਂ ਦਾ ਕੀ ਆ?
ਐਡਰੈਸ ਜੀ, ਨਾਮ ਗੁਰਜੰਟ ਸਿੰਘ ਹੈ ਜੀ, ਪਿੰਡ ਗਦਾਈ ਕੇ ਆ, ਤਹਿਸੀਲ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਹੈ ਜੀ।
ਗੁਦਾਈ ਕੇ,
ਤੇ ਨੇੜੇ ਆ ਗਿਆ ਕੋਟ ਬੁੱਢਾ ਜੀ।
ਤੇ ਨੇੜੇ ਆ ਗਿਆ ਕੋਟ ਬੁੱਧਾ।
ਗਦਾਈ ਕਹਿੰਦਾ ਪੁੱਛ ਲਿਆ ਜੀ, ਕੋਟ ਬੁੱਢੇ ਆ ਕੇ ਪੁੱਛ ਲਿਆ, ਬੱਬੂ ਦੀ ਬੇਰੀ ਤੇ ਜਾਣਾ ਜੀ ਗੁਰਦੁਆਰੇ।
ਬੱਬੂ ਦੀ ਬੇਰੀ ਮਸ਼ਹੂਰ ਗੁਰਦੁਆਰਾ ਹਨਾ, ਬੰਨ ਦੇ ਉੱਤੇ ਬੋਰਡ ਲੱਗਿਆ ਹੋਇਆ।
ਹਾਂਜੀ ਹਾਂਜੀ, ਗੁਰਦੁਆਰਾ। ਹਾਂਜੀ ਹਾਂਜੀ ਹਾਂਜੀ, ਰਤੋਕੇ ਪੁੱਛ ਲਓ ਜੀ, ਰਤੋਕੇ ਵਾਲੇ ਵੱਜਦੇ ਆਪਾਂ।
ਆਪਾਂ ਰਤੋਕਿਆਂ ਤੋਂ ਆ ਕੇ ਇੱਥੇ ਬੈਠੇ ਆ।
ਹਾਂਜੀ, ਗੁਰਜੰਟ ਸਿੰਘ ਰਤੋਕੇ ਵਾਲੇ ਜੀ।
ਗੁਰਜੰਟ ਸਿੰਘ ਰਤੋਕੇ ਵਾਲੇ, ਆਪਣਾ ਵਪਾਰ ਦਾ ਕੰਮ।
ਹਾਂਜੀ ਹਾਂਜੀ ਹਾਂਜੀ, ਵਪਾਰ ਦਾ ਕੰਮ ਜੀ।
ਠੀਕ, ਆਪਣਾ ਮੋਬਾਈਲ ਨੰਬਰ ਵੀਰੇ
ਮੇਰਾ ਅਠਾਨਵੇਂ ਅੱਠ ਅੱਸੀ ਚੌਂਹਠ ਦੋ ਪੰਜਾਹ ਜੀ।
ਇੱਕ ਵਾਰੀ ਹੋਰ ਰਿਪੀਟ ਕਰੀਏ।
ਅਠਾਨਵੇਂ ਅੱਠ ਅੱਸੀ ਚੌਂਹਠ ਦੋ ਪੰਜਾਹ।
ਤੇ ਆਹ ਆਪਾਂ ਦੋ ਤੋਕੜਾਂ ਝੋਟੀਆਂ ਵਿਖਾ ਦੇਣੀਆਂ ਹਨਾ, ਤੇ ਆਹ ਸੂਣ ਨੂੰ ਤਿਆਰ ਝੋਟੀ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਹਾਂਜੀ ਹਾਂਜੀ, ਦੋ ਟੁਕੜੇ ਜੀ। ਹਾਂਜੀ ਹਾਂਜੀ, ਇਹ ਤਿਆਰ। ਇਹ ਦੂਜਾ ਸੂਆ ਸੂੰਦੀ ਹੈ ਜੀ। ਵੈਸੇ ਉਹਨਾਂ ਦਾ ਪਹਿਲਾ ਕਿਹਾ ਸੀ ਤੇ ਪਰ ਆਪਾਂ ਥਣ ਭਾਂਡੇ ਤੋਂ ਕਹਿਣੇ ਆ ਵੀ ਦੂਜਾ ਸੂਆ ਸੂੰਦੀ ਹੈ।
ਵੀ ਦੂਜਾ ਸੂਆ ਸੂੰਦੀ ਆ।
ਹਾਂਜੀ ਹਾਂਜੀ, ਘਰ ਵਾਲਿਆਂ ਦਾ ਪਹਿਲੇ ਸੂਏ ਕਿਹਾ, ਪਰ ਆਪਾਂ ਦੂਜਾ ਮੰਨ ਕੇ ਚੱਲੀਏ ਜੀ।
ਅੱਛਾ ਠੀਕ ਹੈ।
ਹਾਂਜੀ ਹਾਂਜੀ, ਬਹੁਤ ਸੋਹਣਾ ਜੀ।
ਹਾਂ, ਲੇਵਾ ਭਾਂਡਾ ਬਹੁਤ ਸੋਹਣਾ ਹਨਾ ਕੱਟੀ ਨੂੰ, ਸਫਾਈ ਸਫੂਈ ਬੜੀ ਸੋਹਣੀ ਲੱਗੀ ਆ।
ਹਾਂਜੀ
ਤੇ ਦਿਨ ਕਿੰਨੇ ਲੈਂਦੀ ਗੁਰਜੰਟ ਵੀਰੇ?
ਹਾਂਜੀ ਹਾਂਜੀ। ਦਿਨ ਜੀ ਮੈਂ ਹਫਤਾ ਲੈ ਜਾਊ ਜੀ।
ਲੈ ਜੂਗੀ ਹਨਾ।
ਹਫਤੇ ਦੇ ਵਿੱਚ ਵਿੱਚ ਸੂਪੂਗੀ।
ਹਾਂਜੀ, ਹਫ਼ਤੇ ਦੇ ਵਿੱਚ।
ਤੇ ਥਣਾ ਥੁਣਾ ਲਓ ਭਾਰ ਲਓ ਓਕੇ ਨਾ ਜਮਾ।
ਬਿਲਕੁਲ ਓਕੇ ਜੀ, ਬਿਲਕੁਲ ਓਕੇ ਖਾਣਾ ਪੀਣਾ।
ਤੇ ਇਹਦੀ ਤੋਰ ਕਰਾ ਚੱਕ ਮੇਰਾ ਭਰਾ, ਕੱਢੀ ਕਰਾ ਬਾਹਰ। ਲਓ ਵੀ ਸੱਜਣੋ, ਕੱਟੀ ਲੇਵੇ ਭਾਂਡੇ ਲਈ ਬੜੀ ਖਬਰਦਾਰ ਆ। ਤੇ ਬਾਕੀ ਕੱਦ ਵੀਰ ਦੇ ਤੋਂ ਤੁਰਦੀ ਦਾ ਅੰਦਾਜ਼ਾ ਲਾ ਲਿਓ। ਮਾਲਕਾਂ ਇਹਦੇ ਨੇ ਬਾਈ ਦੱਸਦਾ ਸੀ ਪਹਿਲਾਂ ਦੱਸੀ ਆ, ਤੇ ਪਰ ਆਪਾਂ ਕਹਿੰਦਾ ਆਈਡੀਆ ਲਾਈ ਯਾਰ, ਲੇਵੇ ਭਾਂਡੇ ਤੋਂ ਵੀ ਦੂਜਾ ਸੂਆ ਝੋਟੀ ਆ। ਵੇਖੋ ਹਾਈਟ ਹਿਸਾਬ ਦੀ ਆ, ਬਾਹਲੀ ਵੱਡੀ ਨਹੀਂ ਗੀ ਸੱਜਣੋ। ਤੁਸੀਂ ਆ ਕੇ ਕਹੋ ਵੀ ਯਾਰ ਕੱਦ ਛੋਟਾ ਨਿਕਲਿਆ। ਵੇਖਿਓ ਜਿੰਨੀ ਹੈਗੀ ਉਨੀ ਸਾਫ ਸੁਥਰੀ ਆ। ਵੇਖੀ ਪੈਰ ਨਾ ਮੈਦੇ ਤੇਰਾ। ਵੇਖੋ ਸੱਜਣੋ, ਕਿਆ ਬਾਤ ਆ, ਜਿਉਂਦੀ ਰਵੇ ਸੱਜਣੋ। ਸਫਾਈ ਵਾਲੇ ਪੱਖ ਤੋਂ ਝੋਟੀ ਬੜੀ ਹੀ ਸੁਥਰੀ ਨਜ਼ਰ ਆਉਂਦੀ ਆ। ਵੇਖੋ ਥਣ ਨਿਕਲੂਗਾ ਚਵਾਈ ਵਾਲਾ ਕਰਮਾਂ ਵਾਲੀ ਦਾ, ਲੂਲੀ ਪੋਲੀ ਕੱਟੀ ਥੱਲਿਓਂ, ਪੂਰਾ ਲੇਵਾ ਭਾਂਡਾ ਸਾਫ ਸੁਥਰਾ। ਹਜੇ ਦਿਨ ਪਏ ਆ, ਬਹੁਤ ਸੋਹਣੀ ਤਿਆਰ ਹੋ ਜੂ ਗੁਰਜੰਟ ਵੀਰੇ,
ਹਾਂਜੀ ਹਾਂਜੀ ਹਾਂਜੀ, ਬਹੁਤ ਝੋਟੀ ਤਿਆਰ ਹੋ ਗਈ।
ਹਨਾ। ਤੇ ਇਹਦਾ ਰੇਟ ਸ਼ਾਹ ਜੀ?
ਰੇਟ ਤਾਂ ਵੀਰ ਜੀ ਵੇਖ ਲਓ, ਮੈਂ ਤਾਂ ਲੱਖ ਹੀ ਕਰ ਲਈਏ।
ਨਹੀਂ, ਐ ਲੱਖ ਵਾਲੀ ਨਹੀਂ ਹੈਗੀ, ਛੋਟੀ ਆਪਣੀ ਕੱਟੀ, ਹਿਸਾਬ ਦਾ ਚਲਾ ਲਈਏ ਕੰਮ ਆਪਾਂ।
ਵੀਰ ਜੀ ਇੱਕੋ ਗੱਲ, ਜਾਇਜ਼ ਰੇਟ ਹੀ ਆਪਾਂ ਦਿਆਂਗੇ, ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ, ਅੱਸੀ ਹਜ਼ਾਰ ਚੋਂ ਪਿਆਰ ਮੁਹੱਬਤ ਹੋ ਜੂ, ਕਰ ਦਈਏ ਹਨਾ।
ਹਾਂ, ਹੋ ਜੂ ਜੀ, ਮਾਨਤਾਨ ਹੋਊਗਾ ਕਰ।
ਲਓ ਵੀ ਸੱਜਣੋ, ਅੱਸੀ ਹਜ਼ਾਰ ਚੋਂ ਮਾਨਤਾਨ ਕਰਾਤਾ ਤੁਹਾਡਾ, ਤੇ ਨੰਬਰ ਸਕਰੀਨ ਤੇ ਚਲਾਵਾਂਗੇ, ਕਰਕੇ ਗੱਲ ਕਰ ਲਿਓ ਖਰੀਦਦਾਰੀ। ਤੇ ਆਹ ਮੈਂ ਦੇ ਕਿੰਨਾ ਟਾਈਮ ਪਿਆ ਤੇ ਕਿਹੜਾ ਸੂਆ ਗੁਰਜੰਟ ਵੀਰੇ?
ਇਹ ਜੀ ਮੈਂ ਤੀਜਾ ਸੂਆ ਸੂਈ ਆ।
ਤੀਜਾ ਸੂਆ।
ਹਾਂਜੀ,
ਦੂਜੇ ਸੂਏ ਕਿੰਨਾ ਕੁ ਦੁੱਧ ਇਹਨੇ ਦਿੱਤਾ?
ਇਹ ਜੀ ਆਪਣੇ ਕੋਲ ਹੀ ਰਹੀ ਆ ਘਰੇ, ਮੈਂ ਚੌਦਾਂ ਕਿਲੋ ਦੁੱਧ ਚੋਇਆ।
ਚੌਦਾਂ ਸੇਰੀ ਮੈਂ ਆ, ਤੇ ਦਿਨ ਕਿੰਨੇ ਲੈਂਦੀ ਆ?
ਹਾਂਜੀ, ਇਹ ਦੇਣਾ ਜੀ ਜੀ ਹਫ਼ਤੇ ਉੱਤੇ ਲੈ ਜੂ, ਦਸ ਤੋਂ ਬਾਰਾਂ ਦਿਨ ਮੰਨ ਕੇ ਚੱਲੋ। ਹਾਂ ਹਾਂਜੀ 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 ਹਾਂਜੀ।
ਹਾਂ, ਪੰਦਰਾਂ ਦਿਨ ਹੀ ਲੈ ਜਾਣੇ ਵੀਰੇ ਇਹਨੇ, ਹਜੇ ਤਾਂ ਕੋਈ ਵਾਈ ਤਾਂ ਹੀ ਨਹੀਂ। ਤੇ ਥਣਾ ਥੁਣਾ ਲੋ ਭਾਰ ਭੂਰ ਦੀ ਸ਼ਿਕਾਇਤ ਨਹੀਂ ਕੋਈ?
ਨਾ ਜੀ ਨਾ, ਭਾਰ ਭੂਰ ਦੀ ਕੋਈ ਸ਼ਿਕਾਇਤ ਨਹੀਂ।
ਇਹਨੂੰ ਵੀ ਤੋਰ ਕਰਾ ਦਈਏ ਚੈੱਕ, ਜੇ ਕੋਈ ਸੱਜਣ ਕੱਚੀ ਖਰੀਦਣ ਦਾ ਚਾਹਵਾਨ ਹੋਇਆ ਹਨਾ।
ਇਹਦੀ ਵੀ ਵੀਰ ਜੀ ਪਿਛਲੀ ਵਾਰ ਨਾ ਮੈਂ ਵੀਡੀਓ ਤੇ ਲਈ ਸੀ।
ਅੱਛਾ
ਹਾਂ, ਮੈਂ ਆਪਣੇ ਵਾਸਤੇ ਲੈਂਦੀ ਸੀ ਚੋਣ ਨੂੰ, ਵੀਡੀਓ ਤੇ ਮੈਂ ਹੀ ਲਈ ਸੀ।
ਠੀਕ ਆ,
ਪਿਛਲੇ ਸੂਏ ਦੀ ਵੀ ਮੇਰੇ ਕੋਲ ਵੀਡੀਓ ਹੈਗੀ ਆ।
ਬੜੀ ਬਣੀ ਸੀ।
ਹਾਂ, ਫੁੱਲ ਬਣੀ ਉਹ ਸਾਰੀ ਵੀਡੀਓ ਵਿਖਾ ਦਾਂਗੇ, ਜਿਹੜਾ ਕੋਈ ਵੀਰ ਲਊਗਾ ਨਾ ਉਹਨੂੰ ਇੱਥੇ ਵਿਖਾ ਦਾਂਗੇ ਆਪਾਂ ਕੱਢ ਕੇ।
ਠੀਕ ਆ ਵੀਰੇ, ਧੰਨਵਾਦ। ਲਓ ਵੀ ਸੱਜਣੋ, ਬਾਈ ਕਹਿੰਦਾ ਪਿਛਲੀ ਵਾਰੀ ਤਿਆਰੀ ਦੇ ਵਿੱਚ ਮੈਂ ਇਹ ਜਿਹੜੀ ਵੀਡੀਓ ਤੋਂ ਲਈ ਸੀ, ਤੇ ਆਪਾਂ ਉਹ ਵੀਡੀਓ ਦਾ ਲਿੰਕ ਲੁੰਕ ਵੀ ਕੱਢ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਕਹਿੰਦਾ ਵੀ ਬੜਾ ਲੇਵਾ ਲੂਆ ਸੀ ਵੀਰੇ,
ਫੁੱਲ ਫੁੱਲ ਜੀ, ਪੂਰੀ ਬਣਦੀ ਹੈ।
ਬਾਕੀ ਵੱਡੀ ਵੱਡੀ ਬਹੁਤ ਆ, ਪਿੱਠ ਪੁੜਾ ਬਹੁਤ ਚੰਗਾ ਸੱਜਣੋ, ਮੈਂ ਤਾਂ ਭਾਰੀ ਮੈਂ ਵਜਨ ਵੁਜਨ ਵਾਲੀ।
ਹਾਂਜੀ ਹਾਂਜੀ, ਪੂਰੀ ਭਾਰੀ ਮੈਂ।
ਬਾਕੀ ਬਾਨੀ ਸ਼ੁਰੂ ਹੋ ਗਈ ਆ ਸੱਜਣੋ, ਮੈਂ ਇਹ ਨੋਟ ਕਰ ਲਿਓ ਕਿਉਂਕਿ ਚੰਗੀ ਮੈਂ। ਹਾਂ ਲੈ ਚੱਲ ਵੀਰੇ ਉੱਥੇ। ਬਾਕੀ ਸੁਭਾਅ ਵੀ ਚੰਗਾ ਹਨਾ।
ਹਾਂਜੀ ਹਾਂਜੀ, ਠੰਡੀ ਠੰਡੀ ਪੂਰੀ।
ਹਾਂ ਬਾਕੀ ਸੱਜਣੋ ਦੁੱਧ ਵਾਲੀ ਆ, ਇਹ ਗੱਲ ਤੋਂ ਬੇਫਿਕਰ ਹੋ ਜਿਓ। ਚੰਗੀ ਸੇਵਾ ਕੀਤੀ ਤਾਂ ਪੰਦਰਾਂ ਚੌਦਾਂ ਕਿਲੋ ਦੁੱਧ ਕਿਤੇ ਰੱਖਿਆ ਨਹੀਂ ਇਹਨੂੰ, ਕਰਮ ਵਾਲੀ ਨੂੰ ਇੰਨਾ ਦੇਣਾ ਚਾਹੀਦਾ, ਕਿਉਂਕਿ ਕੁਆਲਿਟੀ ਬਹੁਤ ਆ ਮੈਂ ਦੇ ਵਿੱਚ। ਚਵਾਈ ਚੂਈ ਤਾਂ ਇੱਕ ਨੰਬਰ ਹੋਊ ਹਨਾ।
ਹਾਂਜੀ ਹਾਂਜੀ, ਚਵਾਈ ਚਵਾਈ ਪੂਰੀ ਵਧੀਆ।
ਇਹਦਾ ਰੇਟ ਸ਼ਾਹ ਜੀ ਫਿਰ?
ਕੱਚੀ ਦੇ ਹਿਸਾਬ ਨਾਲ?
ਇਹਦਾ ਕੱਚੀ ਦੇ ਹਿਸਾਬ ਨਾਲ ਵੀਰ ਜੀ, ਜੇ ਤਿਆਰ ਹੋ ਜੇ, ਬਣ ਜੇ, ਹੁਣ ਕੋਈ ਵੀਰ ਨਾ ਲਵੇ ਫਿਰ ਤਾਂ ਰੇਟ ਬਾਅਦ ਦਾ ਹੈ।
ਹਾਂ, ਇਹ ਸਿਆਣੀ ਗੱਲ ਆ।
ਹਾਂਜੀ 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 ਅੱਜ ਦਾ ਰੇਟ ਵੀਰ ਜੀ ਇਹਦਾ ਜਾਇਜ਼ ਲੈਣ ਦੇਣ ਵਾਲਾ ਪਚਾਸੀ ਹਜ਼ਾਰ ਰੁਪਈਆ ਹੈ।
ਅੱਸੀ ਤੇ ਪੰਜ ਪਚਾਸੀ ਹਜ਼ਾਰ।
ਹਾਂਜੀ,
ਜੇ ਅੱਜ ਕੋਈ ਸੱਜਣ ਖਰੀਦਦਾ ਤੇ ਜਿੱਦਣ ਤਿਆਰ ਹੋ ਗਈ ਉਦੋਂ ਰੇਟ ਹੋਰ ਹੋਊਗਾ।
ਉਦੋਂ ਅਲੱਗ ਹੋਊਗਾ ਜੀ।
ਨਹੀਂ ਠੀਕ ਆ, ਓਕੇ ਰਿਪੋਰਟ ਗੁਰਜੰਟ ਵੀਰੇ। ਤੇ ਆ ਮੈਂ ਕੀ ਹਿਸਾਬ ਕਿਤਾਬ ਆ ਭਾਈ?
ਇਹ ਵੀਰ ਜੀ ਝੋਟੀ ਆ ਜੀ, ਇਹਦਾ ਬੱਚਾ ਨਹੀਂ ਹੈਗਾ।
ਸੂਆ ਕਿਹੜਾ ਇਹ?
ਸੂਆ ਇਹ ਪਹਿਲਾ ਸੂਈ ਆ।
ਵੱਡੀ ਹੋ ਕੇ ਸੂਈ ਆ, ਪੱਕ ਕੇ ਸੂਈ ਆ ਤੇ ਸੂਆ ਪਹਿਲਾ ਹੀ, ਬੱਚਾ ਹੈ ਨਹੀਂ ਤੇ ਮਿਲਦੀ ਕਿਵੇਂ ਆ?
ਹਾਂਜੀ ਹਾਂਜੀ ਪੱਕ ਕੇ ਸੂਈ ਆ। ਹਾਂ, ਪਹਿਲਾ ਸੂਈ। ਮਿਲਦੀ ਪਹਾੜੇ ਤੇ ਆ।
ਤੇ ਸੂਈ ਕਿੰਨੇ ਚਿਰ ਦੀ ਗੁਰਜੰਟ ਵੀਰੇ?
ਸੂਈ ਵੀਰ ਜੀ ਅਗਲੇ ਤਾਂ ਕਹਿ ਦਿੰਦੇ ਕੋਈ ਤਿੰਨਾਂ ਮਹੀਨਿਆਂ ਦੀ, ਚੌਂ ਮਹੀਨਿਆਂ ਦੀ। ਆਪਾਂ ਹੁਣ ਆਪਦੀ ਕੋਈ ਸਮਝ ਨਾ ਲਵੇ, ਜਿੰਨੇ ਚਿਰ ਦੀ ਸੂਈ ਮਰਜ਼ੀ ਲਾ ਲੇ, ਕੋਈ ਛਿਆਂ ਦੀ ਲਾ ਲੇ, ਕੋਈ ਪੰਜਾਂ ਦੀ ਲਾ ਲੇ।
ਤੇ ਗੱਬਣ ਗੁੱਬਣ ਕੋਈ ਚੈੱਕ ਆ?
ਗੱਭਣ ਅਜੇ ਨਹੀਂ ਕੋਈ ਹੋਈ ਤੇ ਨਾ ਚੈੱਕ ਹੋਈ ਹੈ।
ਨਹੀਂ ਚੈੱਕ ਕੋਈ ਨਹੀਂ।
ਹਾਂਜੀ, ਹਾਂ, ਆਪਾਂ ਐਵੇਂ ਕਹਿ ਦਈਏ ਇੱਕ ਮਹੀਨਾ ਹੋਇਆ, ਵੀਹ ਦਿਨ ਹੋਏ, ਕੀ ਫਾਇਦਾ ਹੋਇਆ।
ਸਿਆਣੀ ਗੱਲ ਐ, ਮੈਂ ਝੂਠ ਨਹੀਂ ਮਾਰਨਾ, ਉਹ ਕੀ ਫਾਇਦਾ।
ਹਾਂਜੀ ਹਾਂਜੀ ਨੀਲੀ ਰਾਵੀ ਦੀ ਪਿਓਰ।
ਬਾਕੀ ਨੀਲੀ ਰਾਵੀ ਦੀ ਆ। ਕੱਢੀ ਖਾਂ ਬਾਹਰ, ਇਹਦੀ ਵੀ ਤੋਰ ਚੈੱਕ ਕਰਾ ਦਈਏ ਸੱਜਣੋ। ਗੱਲਾਂ ਬਾਤਾਂ ਤੋਂ ਆਈਡੀਆ ਲਾ ਲਿਓ, ਨਹੀਂ ਤਾਂ ਅਗਲਾ ਕਹਿੰਦਾ ਯਾਰ ਮਹੀਨਾ ਹੋ ਗਿਆ ਬਣੀ ਨੂੰ, ਡੇਢ ਹੋ ਗਿਆ, ਜੇ ਚੈੱਕ 'ਚ ਨਹੀਂ ਆਈ। ਤੇ ਬਾਈ ਕਹਿੰਦਾ ਵੀ ਇਹ ਨਾ ਬਣੀ ਨਾ ਚੈੱਕ, ਹਜੇ ਕੁਛ ਨਹੀਂ, ਇਹ ਗਾਂ ਪ੍ਰਮਾਤਮਾ ਦੇ ਹੱਥ ਡੋਰਾਂ। ਤੇ ਦੁੱਧ ਇਹਦੇ ਕੋਲੇ ਗੁਰਜੰਟ ਜਿਹੜਾ ਭਾਂਡੇ 'ਚ ਆ ਜਾਊਗਾ
ਵੇਖੋ ਜੀ ਝੋਟੀ। ਦੁੱਧ ਵੀਰ ਜੀ ਪੂਰਾ ਪੰਜ ਕਿਲੋ ਆ ਜਿਹੜਾ ਇਹ ਦੇਣਾ ਇਹਨੇ।
ਢਾਈ ਢਾਈ ਕਿਲੋ।
ਹਾਂਜੀ ਹਾਂਜੀ ਕਹਿਣ ਨੂੰ ਭਾਵੇਂ ਜਿੰਨਾ ਮਰਜ਼ੀ ਕਹਿ ਦਈਏ ਆਪਾਂ।
ਤੇ ਬਾਕੀ ਹੁਣੇ ਚੋਈ ਆ ਹਨਾ, ਇਹ ਚੋਈ ਦੀ ਵੀਡੀਓ ਆ ਨਾ ਸੱਜਣੋ, ਕਿਉਂਕਿ ਸਵੇਰ ਦਾ ਟਾਈਮ ਆ ਤੇ ਚਵਾਈ ਦੀ ਵੀਡੀਓ ਆ ਇਹਦੀ।
ਹਾਂਜੀ ਹਾਂਜੀ ਹਾਂਜੀ
ਢਾਈ ਢਾਈ ਕਿਲੋ ਦੁੱਧ ਆ ਇਹਦੇ ਕੋਲੇ, ਲੇਵਾ ਹਰਾ। ਸ਼ਾਮ ਨੂੰ ਥੋੜਾ ਬਣ ਜਾਂਦੀ ਹੋਊਗੀ ਅਸਕਰ, ਦੋ ਢਾਈ ਕਿਲੋ ਦੁੱਧ ਵੀ ਵਾਹਵਾ ਹੁੰਦਾ।
ਹਾਂਜੀ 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 ਹਾਂ, ਬਣ ਜਾਂਦੀ ਪੂਰੀ।
ਨਹੀਂ ਠੀਕ ਹੈ। ਤੇ ਬਾਕੀ ਰੇਟ ਤੋਂ ਡਿਪੈਂਡ ਕਰਾਂਗੇ ਸੱਜਣੋ ਕੀ ਰੇਟ ਆ। ਬਾਕੀ ਫਿਰ ਕੱਟੀ ਕੁੱਟੀ ਲੈਣ ਨਾਲੋਂ ਜੇ ਮੱਝ ਲੈ ਲਾਂਗੇ, ਨਾਲੇ ਦੁੱਧ ਥੋੜਾ ਦੇਰ ਕਰਮ ਵਾਲੀ। ਬਾਕੀ ਪਹਾੜੇ ਭੂੜੇ ਤੇ ਸੀਲ ਪੂਰੀ ਆ
ਬਿਲਕੁਲ ਜੀ, ਬਿਲਕੁਲ ਠੀਕ ਆ।
ਵੀ ਠੰਡੀ ਆ ਜਮਾਂ, ਬਾਲਟੀ ਰੱਖ ਕੇ ਚਵਾਉਂਦੀ ਆ।
ਹਾਂਜੀ ਹਾਂਜੀ ਬਿਲਕੁਲ।
ਤੇ ਇਹਦਾ ਰੇਟ ਸ਼ਾਹ ਜੀ?
ਇਹ ਤਾਂ ਰੇਟ ਵੀਰ ਜੀ ਵੇਖ ਲਓ ਤੁਸੀਂ ਹੁਣ।
ਨਹੀਂ ਤੂੰ ਹੀ ਦੱਸਣਾ ਗੁਰਜੰਟ ਸਿਆਂ, ਚੀਜ਼ਾਂ ਤੇਰੀਆਂ ਪਹਿਲੀ ਵਾਰੀ ਮੇਲ ਹੋਏ ਆ। ਤੇ
ਵੀਰ ਜੀ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰੀ ਜਾਈਏ, ਬਿਆਲੀ ਹਜ਼ਾਰ ਦੀ ਝੋਟੀ ਦੇ ਦਾਂਗੇ ਜਾਇਜ਼।
ਚਾਲੀ ਤੇ ਦੋ, ਉਹਦੇ ਚੋਂ ਪਿਆਰ ਮੁਹੱਬਤ ਹੋ ਜੂ
ਹਾਂਜੀ, ਉਹਦੇ ਚੋਂ ਇੱਕ ਹਜ਼ਾਰ ਦਾ ਮਾਨਦਾਨ, ਇਕਤਾਲੀ ਹਜ਼ਾਰ ਦੇ ਦਾਂਗੇ। ਹਾਂਜੀ ਹਾਂਜੀ
ਇਕਤਾਲੀ ਹਜ਼ਾਰ ਦੀ, ਕੋਈ ਗੱਲ ਨਹੀਂ। ਤੇ ਉਹ ਮੈਂ ਦਾ ਕੀ ਹਿਸਾਬ ਕਿਤਾਬ ਆ? ਮਿਲਕ ਮੈਨ ਵਾ ਕੱਢੀ ਆਉਂਦੀ, ਸੱਜਰ ਨੇ ਕਿੰਨਾ ਕੁ ਦੁੱਧ ਦੁੱਧ ਦਿੱਤਾ ਉਹਨੇ?
ਉਹਨੇ ਸੱਜਣ ਨੇ ਵੀਰ ਜੀ ਗਿਆਰਾਂ ਕੁ ਲੀਟਰ ਦੁੱਧ ਦਿੱਤਾ ਵਾ। ਵੈਸੇ ਆਰਡਰ ਬਹੁਤਾ ਵਿਖਾਉਂਦੀ ਆ, ਆਪਾਂ ਗਲਤ ਨਹੀਂ ਗੱਲ ਕਰਨੀ, ਮੈਂ ਵੱਡੀ ਆ ਵੈਸੇ ਨਾ।
ਠੀਕ ਆ, ਲੇਵਾ ਬਾਹਲਾ ਵਿਖਾਉਂਦੀ ਤੇ ਦੁੱਧ ਹਿਸਾਬ ਦਾ।
ਹਾਂਜੀ, ਉਹਦੀ ਆਹ ਕੱਟੀ ਆ ਤੇ
ਅੱਛਾ, ਇਹ ਕੱਟੀ ਕਿਹਦੀ ਆ?
ਇਹ ਕੱਟੀ ਜੀ ਸੈਵਨ ਸਟਾਰ ਬੁੱਲ ਦੀ ਆ, ਸਹਿਗ ਵਾਲਿਆਂ ਦੀ, ਉਹ ਨਾਲ
ਸਹਿਕ ਵਾਲਿਆਂ ਦੇ ਸੈਵਨ ਸਟਾਰ ਦੀ।
ਹਾਂਜੀ ਹਾਂਜੀ ਸਹਿਗ ਵਾਲਿਆਂ ਦੀ।
ਆਪਣੇ ਕੋਲੇ ਹੱਥੀਂ ਟੀਕਾ ਲਵਾਇਆ ਸੀ ਆਪਾਂ ਹਨਾ, ਘਰ ਦੀ ਕੱਟੀ ਆ।
ਹਾਂਜੀ, ਆਪਣੀ ਘਰ ਦੀ। ਹਾਂ ਹਾਂ
ਕਿਆ ਬਾਤ ਆ। ਤੇ ਉਹ ਮੈਂ ਕਿਹੜਾ ਸੂਆ?
ਉਹ ਵੀਰ ਜੀ ਮੈਂ ਪੰਜਵਾਂ ਸੂਆ ਵਾ।
ਪੰਜਵਾਂ ਸੂਆ, ਆਪਣੇ ਘਰੇ ਹੀ, ਤੇ ਦਸ ਗਿਆਰਾਂ ਕਿਲੋ ਦੁੱਧ ਦੇ ਦਿੰਦੀ ਆ।
ਹਾਂਜੀ ਹਾਂਜੀ ਹਾਂਜੀ
ਤੇ ਉਹਦਾ ਰੇਟ ਕੀ ਰਹੂਗਾ?
ਵੀਰ ਜੀ ਰੇਟ ਤੇ ਤਾਂ ਚਲੋ ਕਰ ਲੈਂਦੇ ਆ, ਪਰ ਬੰਦੇ ਹੁਣੇ ਤੁਹਾਡੇ ਕੋਲ ਹੀ, ਤੁਸੀਂ ਖੜੇ ਹੋਏ ਇੱਥੇ ਸਾਈ ਦੇ ਗਏ ਆ ਉਹ।
ਹਾਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਜੇ ਤਾਂ ਕੋਈ ਸੱਜਣ ਉਹ ਲੈ ਗਏ ਤਾਂ ਠੀਕ ਆ, ਨਹੀਂ ਹਾਂ
ਹਾਂਜੀ, ਜੇ ਲੈ ਗਏ ਠੀਕ ਆ, ਤੇ ਨਹੀਂ ਤੇ ਜਾਇਜ਼ ਹੀ ਮੈਂ ਦਵਾਂਗੇ, ਉਹ ਵੀ ਬਿਆਲੀ ਹਜ਼ਾਰ ਦੀ ਦੇ ਦਾਂਗੇ।
ਬਿਆਲੀ ਹਜ਼ਾਰ ਦੀ ਸਣੇ ਕੱਟੀ।
ਹਾਂਜੀ, ਸਣੇ ਕੱਟੀ ਜੀ, ਵੇਖੋ ਤੁਸੀਂ ਕੱਟੀ ਇੱਧਰ ਵੇਖੋ।
ਨਹੀਂ ਵੇਖ ਲਈ ਹੈ ਵੀਰੇ ਯਾਰ, ਕੱਟੀ ਬਹੁਤ ਚੰਗੀ ਆ।
ਟੀਕੇ ਦੇ ਹਿਸਾਬ ਨਾਲ ਕੱਟੀ ਤੇਰੀ ਕੀਮਤ ਆ, ਕੱਟੀ ਤੇ ਮਿਲਦੀ।
ਕੱਟੀ ਤਾਂ ਹੀ ਮਿਲਦੀ ਆ ਦੋਵੇਂ ਟਾਈਮ।
ਤੇ ਦੁੱਧ ਇਹਦੇ ਕੋਲੇ ਭਾਂਡੇ 'ਚ ਹੁਣ ਕਿੰਨਾ ਆਉਂਦਾ?
ਹਾਂ, ਦੁੱਧ ਇਹਦੇ ਕੋਲ ਵੀ ਪੰਜ ਕਿਲੋ ਹੀ ਆ।
ਪੰਜ ਕਿੱਲੋ।
ਹਾਂ, ਦੁੱਧ ਜੋ ਵੀਰ ਜੀ ਹੈਗਾ ਆਪਾਂ ਉਹ ਦੱਸਦੇ, ਇਹਦਾ ਭਾਂਡਾ ਵੇਖਣ ਨੂੰ ਬਹੁਤ ਵੱਡਾ ਜਾਪਦਾ ਹੁਣ ਹੈ ਚੋਈ ਮੈਂ ਦਾ, ਚੋਈ ਮੈਂ ਦਾ ਇਹਨੂੰ ਜਿੰਨਾ ਮਰਜ਼ੀ ਕਹਿ ਦਈਏ, ਪਰ ਜਿਹੜਾ ਆਪਾਂ, ਹਾਂਜੀ ਹਾਂਜੀ, ਜਿਹੜਾ ਆਪਾਂ ਚੋਣਾ ਆਪਾਂ, ਹਾਂ ਬਿਲਕੁਲ,
ਨਹੀਂ ਠੀਕ ਹੈ, ਇਹਨੂੰ ਖੜੀ ਨੂੰ ਵਿਖਾ ਦਿੰਨੇ ਆਪਾਂ। ਆ ਸੱਤ ਅੱਠ ਕਿੱਲੋ ਵੀ ਕਹਿ ਦਿੰਨੇ ਆ। ਮਿਲਕ ਵੇਣ ਮੈਂ ਰੱਸੇ ਵਰਗੀ ਆਉਂਦੀ, ਅਗਲਾ ਕਹੂ ਚੌਦਾਂ ਪੰਦਰਾਂ ਕਿੱਲੋ ਵਾਲੀ ਆ। ਇਹਦਾ ਜਦੋਂ ਦਿੰਦੀਆਂ ਉਦੋਂ ਹੀ ਪਤਾ ਲੱਗਦਾ ਹਨਾ ਗੁਰਜੰਟ ਵੀਰੇ।
ਉਦੋਂ ਹੀ ਪਤਾ ਲੱਗਦਾ।
ਠੀਕ ਆ, ਧੰਨਵਾਦ। ਲਓ ਵੀ ਸੱਜਣੋ, ਇਹ ਐਨੀਮਲ ਇਸ ਵੇਲੇ ਵੀਰ ਗੁਰਜੰਟ ਕੋਲੇ, ਮੰਨ ਕੇ ਚੱਲੋ ਵੀ ਕੋਟ ਬੁੱਢੇ ਦੇ ਕੋਲੇ ਨਗਰ ਆ ਵੀਰ ਦਾ। ਨੰਬਰ ਲਾ ਦਿੰਨਾ ਸਕਰੀਨ ਤੇ। ਸਵੇਰ ਦੇ ਟਾਈਮ ਹੀ ਵੀਡੀਓ ਕੀਤੀ ਆ ਤੇ ਅੱਗੇ ਗਾਂਹ ਆਪਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਫੇਰ ਮਿਲਦੇ ਆ। ਜਿਹੜੀ ਵੀ ਆ ਗਈ ਪਸੰਦ ਕਰਕੇ ਤਸੱਲੀ ਖਰੀਦਦਾਰੀ ਕਰ ਲਿਓ। ਆਹ ਕੱਟੀ ਸਫਾਈਆਂ ਲਈਓ ਬਹੁਤ ਸੁਥਰੀ ਆ, ਤੁਹਾਨੂੰ ਮੈਂ ਫੇਰ ਨੇੜ ਤੋਂ ਚੈੱਕ ਕਰਾ ਦਿਆਂ। ਆਪਦੇ ਨਾ ਵਿੱਤ ਦੇ ਹਿਸਾਬ ਨਾਲੋਂ ਵੀਹ ਥੱਲਿਓਂ ਕਰਮਾਂ ਵਾਲੀ ਜ਼ਿਆਦੇ ਲੇਵਾ ਭਾਂਡਾ ਲਈ ਫਿਰਦੀ। ਵੇਖੋ ਕੀ ਕਹਿਣੇ ਆ। ਗੁਰਜੰਟ ਵੀਰੇ, ਲੇਵਾ ਤਾਂ ਕਰਮਾਂ ਵਾਲੀ ਆਂਦੀ ਮੈਨੂੰ ਡੂਢ ਲੱਖ ਵਾਲੀ ਵਾਲਾ ਲੱਗਾ ਹਨਾ।
ਹਾਂਜੀ ਵੀਰ ਜੀ, ਲੇਵਾ ਤਾਂ ਬਹੁਤ ਲੱਗਾ, ਜਿੱਡੀ ਝੋਟੀ ਆ ਨਾ, ਆਪਦੇ ਜਿਹੜੇ ਲੇਵਾ ਲਈ ਫਿਰਦੀ ਆ।
ਹਾਂ ਲਈ ਫਿਰਦੀ, ਹਜੇ ਹਫਤਾ ਸੁੰਦੀ ਵੀ ਨਹੀਂ, ਹਜੇ ਸ਼ਾਇਦ ਆਉਂਦਾ ਹੋਣਾ।
ਅਜੇ ਹਫਤਾ ਸੂੰਦੀ ਨਹੀਂ ਅਜੇ ਤਾਂ ਝੋਟੀ। ਹਾਂਜੀ, ਸ਼ਾਇਦ ਆਉਂਦਾ ਅਜੇ ਤਾਂ ਟਿੱਪ ਕੇ ਲਿਆਉਂਦੀ, ਪਰਸੋਂ ਪਈ ਝੋਟੀ।
ਠੀਕ ਆ, ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।